ਜਿੱਦਣ ਇਹਨੇ ਵੀਡੀਓ ਬਣਾਉਣੀ ਹੁੰਦੀ ਆ, ਉਦਣ ਮਾੜਾ ਮੋਟਾ ਨਹਾ ਧੋ ਲੈਂਦਾ, ਨਹੀਂ ਇਹ ਬੰਦਾ ਇੱਥੇ ਮੇਰੇ ਕੋਲ ਸਭਾ ਦੇ ਦਿਨਾਂ ਦੇ ਵਿੱਚ ਆਇਆ ਵਾ। ਤੁਸੀਂ ਸੋਚਦੇ ਹੋ ਵੀ ਕਿੰਨੇ ਦਿਨ ਨੀ ਨਹਾਤਾ ਹੋਊਗਾ?
ਬੈਗਨ।
7 ਦਿਨ ਨਹੀਂ ਨਹਾਤਾ, 7 ਦਿਨ।
ਕੋਈ ਨਾ ਮੈਂ ਫਿੱਟ ਫਾਟ ਵੇ, ਸੜਕਾਂ ਤੇ ਥਾਰ ਦਾ ਪਵਾਵਾਂ ਰਾਟ ਵੇ, ਲੱਗਦਾ ਏ ਜੱਟ ਜੱਟ ਹੈਗਾ ਜਾਟ ਵੇ।
घर की याद आ गई।
आजा, आजा, 20 रुपए।
ले लो भाई, इतना मेहनत क्यों कर रहे हो? मैं दे रहा हूँ। 20 रुपए के लिए इतने मेहनत कर।
आपको ये पता नहीं चलता कि इतनी ठंड है? आप तो खुद तो पता नहीं क्या कच्छू कमा खाते हो, हमें इतनी ठंड में ऊपर ले आए। ये अंकल, क्या होता है ये?
डाके डाल डाके दरवाजे के अंदर आके को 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 कोला।
काम स्टार्ट ही किया था ये सोचने के लिए कि मैं चलो ठीक है, थोड़ा बहुत कर लेती हूँ। तो उसी टाइम पे थोड़े टाइम बाद मेरे फादर एक्सपायर हो गए। Then I was like कि अब तो फुल टाइम भी अगर मुझे ये करना पड़े तो I will do, क्योंकि अब मुझे सारी चीज़ें करनी है।
ओके।
Then फिर मैं इस लाइन में एंटर हुई, मैंने धीरे धीरे समझा, कोई था नहीं ऐसे समझाने के लिए कि कहाँ
कितने तेजस्वी लोग हैं हमारे पास, कितने शानदार विचार रखते हैं।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ ਕੁਝ ਕੁ ਮਹਾਨ ਹਸਤੀਆਂ ਆ, ਕੁਝ ਕੁ ਜਿਹੜੇ ਟੈਟੂ ਆਰਟਿਸਟਾਂ ਨੇ ਗੰਦ ਪਾਇਆ। ਇੱਕ ਤਾਂ ਆਪਾਂ ਉਹਨਾਂ ਦੀ ਮਾਂ ਭੈਣ ਇੱਕ ਕਰਨੀ ਆ, ਇੱਕ ਆਹ ਗ੍ਰੰਥੀ ਬਾਬਾ ਜਿਹੜਾ ਕਿ ਅਲੱਗ ਹੀ ਟੇਸ਼ਨ ਫੜ ਰਿਹਾ ਪਤੰਦਰ, ਰੋਜ਼ ਨਵਾਂ ਕੰਟੈਂਟ ਤੇ ਰੋਜ਼ ਨਵੇਂ ਕੰਟੈਂਟ 'ਚ ਬਕਚੋਦੀ ਬਿਨਾਂ ਗੱਲੋਂ। ਤੇ ਦੋ ਤਿੰਨ ਆਪਾਂ ਹੋਰ ਖੁਸਰਿਆਂ ਦੀ ਗੱਲ ਕਰਨੀ ਆ। ਚਲੋ ਵੀਡੀਓ ਕਰਦੇ ਹਾਂ ਸ਼ੁਰੂ, ਪਹਿਲਾਂ ਇਹਨਾਂ ਨੂੰ ਦੇਖੋ।
डाके डाल डाके दरवाजे के अंदर आके को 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 कोला।
ਮੇਰਾ ਦਿਲ ਵੀ ਨਹੀਂ ਕਰਦਾ ਰਵਾਉਣ ਨੂੰ, ਨੀ ਤੈਨੂੰ ਟੈਟੂ ਕੀਹਨੇ ਕਿਹਾ ਸੀ ਬਣਾਉਣ ਨੂੰ? ਔਜਲੇ ਦਾ ਇੱਕੋ ਆ ਟਿਕਾਣਾ ਗੋਰੀਏ ਨੀ ਸਰੀ ਬੀਸੀ।
ਘੱਟੋ ਘੱਟ ਨਾ ਇਹਨਾਂ ਦੀਆਂ 20 ਵੀਡੀਓ ਮੇਰੇ ਕੋਲੇ ਆ ਚੁੱਕੀਆਂ ਯਾਰ, ਮਤਲਬ ਕੋਈ ਹੱਦ ਹੀ ਨਹੀਂ। ਚਲੋ ਛੋਟੇ ਤੋਂ ਛੋਟਾ ਆਰਟਿਸਟ ਤਾਂ ਛੱਡੋ, ਪਤੰਦਰ ਵੱਡੇ ਵੱਡੇ ਇਹ ਕੰਮ ਕਰ ਰਹੇ ਆ ਯਾਰ। ਵੀ ਮਤਲਬ ਕਿਹੜਾ ਕੰਮ ਫੜ ਰੱਖਿਆ ਤੁਸੀਂ ਯਾਰ? ਲੋਕੀ ਮਤਲਬ ਕੋਈ ਵੀ ਤੁਹਾਨੂੰ ਆ ਕੇ ਕਹਿੰਦਾ ਵੀ ਸਾਡੇ ਇੱਥੇ ਟੈਟੂ ਬਣਾ ਦਿਓ, ਤੁਸੀਂ ਕਿਤੇ ਵੀ ਬਣਾ ਦੋਗੇ? ਮਾੜੀ ਮੋਟੀ ਆਪਦੀ ਅਣਖ ਨੂੰ ਵੀ ਦੇਖ ਲਓ, ਕੋਈ ਤਾਂ ਲਿਮਟ ਹੁੰਦੀ ਆ ਹਰ ਇੱਕ ਧੰਦੇ 'ਚ। ਇਹ ਥੋੜੀ ਆ ਵੀ ਜਿਹੜੀ ਵੀ ਮਰਜ਼ੀ ਕੁੜੀ ਆ ਕੇ ਤੁਹਾਨੂੰ ਕਹਿ ਦੇ ਵੀ ਪ੍ਰਾਈਵੇਟ ਪਾਰਟ ਤੇ ਮੇਰੇ ਟੈਟੂ ਬਣਾ ਦਿਓ, ਤੁਸੀਂ ਬਣਾ ਦਿੰਦੇ ਹੋ ਯਾਰ ਫੇਮਸ ਹੋਣ ਲਈ। ਇਹ ਕਿਹੜੇ ਰਾਹ ਫੜ ਰੱਖਿਆ ਯਾਰ ਤੁਸੀਂ? ਇੱਥੋਂ ਬਾਬੇ ਤੁਸੀਂ ਦੇਖ ਲਓ ਵੀ ਲੋਕਾਂ ਦੀ ਮੈਂਟਲਿਟੀ ਕਿੱਥੇ ਜੇ ਸਟੈਂਡ ਕਰ ਰਹੀ ਆ। ਮਤਲਬ ਫੇਮਸ ਹੋਣ ਲਈ, ਫੇਮ ਲਈ ਇਹ ਕੁਝ ਵੀ ਹਰਕਤ ਕਰ ਸਕਦੇ ਆ, ਕਿਤੇ ਵੀ ਟੈਟੂ ਬਣਵਾ ਸਕਦੇ ਆ ਤੇ ਉੱਪਰੋਂ ਟੈਟੂਆਂ ਦੀਆਂ ਵੀਡੀਓ ਵੀ ਪਾ ਸਕਦੇ ਆ। ਕੋਈ ਇਹਨਾਂ ਨੂੰ ਸ਼ਰਮ ਨਹੀਂ ਆ ਲੋਕਾਂ ਨੂੰ। ਤੇ ਫਿਰ ਨਾ ਉਹ ਕਰਮਨ ਵਰਗੀਆਂ ਪੋਡਕਾਸਟਰਾਂ, ਇਹ ਇਹਨਾਂ ਦੀਆਂ ਹਮਾਇਤੀਆਂ ਬਣ ਜਾਂਦੀਆਂ ਵੀ ਨਾ ਜੀ, ਇਹ ਤਾਂ ਕੋਈ ਵਲਗਰ ਕੰਟੈਂਟ ਹੀ ਨਹੀਂ ਬਣਾ ਰਹੀਆਂ, ਮਤਲਬ ਇਹਨਾਂ ਨੂੰ ਫਰੀਡਮ ਦੇ ਦਿਓ ਵੀ ਇਹ ਨੰਗੀਆਂ ਹੋ ਜਾਣ, ਕੋਈ ਚੱਕਰ ਨਹੀਂ। ਪਹਿਲਾਂ ਉਹ ਕਮਲ ਕੌਰ ਦੀ ਸਪੋਰਟ ਕਰਨ ਲੱਗ ਗਈ ਸੀਗੀ, ਮਤਲਬ ਵੀ ਉਹਨੇ ਕਿਹੜਾ ਆਪਦੇ ਪ੍ਰਾਈਵੇਟ ਪਾਰਟ ਦਿਖਾਏ ਆ? ਵੀ ਹੱਦ ਆ ਯਾਰ। ਉਹਦੀ ਭਾਸ਼ਾ ਸੁਣੀ ਆ ਤੁਸੀਂ, ਕਿੱਦਾਂ ਦੀਆਂ ਰੀਲਾਂ ਬਣਾਉਂਦੀ ਸੀ? ਮਤਲਬ ਉਹ ਕਲੀਵੇਜ ਨਹੀਂ ਆ, ਮਤਲਬ ਜਿੰਨਾ ਚਿਰ ਪ੍ਰਾਈਵੇਟ ਪਾਰਟ ਕੋਈ ਦਿਖਾਉਂਦੀ ਨਹੀਂ, ਓਨਾ ਚਿਰ ਸਹੀ ਆ ਕੁੜੀ, ਹੈਂ? ਇਹ ਕੀ ਗੱਲ ਹੋਈ? ਤੇ ਜਿਹੜੀਆਂ ਆਹ ਬਰਾ ਪੈਂਟੀਆਂ 'ਚ ਵੀਡੀਓ ਬਣਾਈ ਜਾਂਦੀਆਂ, ਉਹਨਾਂ ਦਾ ਕੀ ਆ? ਆਹ ਹੁਣ ਟੈਟੂ ਬਣਾਉਣ ਵਾਲੀ ਜਗ੍ਹਾ ਜਿੱਥੇ ਇਹ ਬਣਵਾ ਰਹੀ ਆ, ਉੱਪਰੋਂ ਆਹ ਘੂਸਾ ਜਿਹੜਾ ਵੀਡੀਓ ਪਾ ਰਿਹਾ, ਇਹ ਗੱਲ ਆ ਕੋਈ ਇਹਨਾਂ ਦੀ ਯਾਰ? ਬਸ ਆਪਣੇ ਪ੍ਰਾਈਵੇਟ ਪਾਰਟ ਸ਼ੋਅ ਕਰਨਾ ਥੋੜ੍ਹੀ ਕਲੀਵੇਜ ਹੁੰਦੀ ਆ। ਇੱਕ ਤਾਂ ਨਾ ਜਮਾਂ ਲੋਕਾਂ ਦਾ ਆਵਾ ਉੱਤੇ ਆ ਪਿਆ ਹੁਣ। ਮਤਲਬ ਇਹਨਾਂ ਨੂੰ ਤੁਸੀਂ 4 ਰੁਪਈਏ ਦੇ ਕੇ ਆਖੋਗੇ ਨਾ ਵੀ ਨੰਗੇ ਹੋ ਜਾਓ, ਇਹ ਨੰਗੇ ਵੀ ਹੋ ਜਾਣਗੇ। ਤੁਸੀਂ ਇਹਨਾਂ ਨੂੰ ਆਖੋਗੇ ਆਪਦੀਆਂ ਮਾਵਾਂ ਭੈਣਾਂ ਨੰਗੀਆਂ ਕਰ ਦਿਓ, ਇਹ ਉਹਨਾਂ ਨੂੰ ਵੀ ਨੰਗੀਆਂ ਕਰ ਦੇਣਗੇ। ਇਹਨਾਂ ਦਾ ਮਤਲਬ ਇੱਕੋ ਇੱਕ ਆ ਵੀ ਬਸ ਪੈਸਾ ਆਵੇ ਤੇ ਅਸੀਂ ਫੇਮਸ ਹੋਈਏ, ਉਹ ਚਾਹੇ ਜਿਵੇਂ ਮਰਜ਼ੀ ਹੋਈਏ।
अभी मैं गाली नहीं दे सकता।
नहीं, गाली नहीं देना।
फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखें ये बड़े हुए।
घर की याद आ गई। आजा, आजा, 20 रुपए।
ले लो भाई, इतना मेहनत क्यों कर रहे हो? मैं दे रहा हूँ। 20 रुपए के लिए इतना मेहनत कर
आपको ये पता नहीं चलता कि इतनी ठंड है, आप तो खुद तो पता नहीं क्या कच्छू कम्मा खाते हो, हमें इतनी ठंड में ऊपर ले आए। ये अंकल क्या होता है ये? इसको क्या बोलते हैं?
इसको?
हाँ। हैं?
ਓਮ ਮਾਨੇ ਪੇਮੇ ਹੂੰ।
ਓਮ ਮਾਨੇ ਪੇਮੇ ਹੂੰ।
ਹੁਣ ਇਹਨੂੰ ਦੇਖ ਲਓ, ਇਹ ਕਿਸੇ ਟਾਈਮ ਗ੍ਰੰਥੀ ਹੁੰਦਾ ਸੀ ਤੇ ਗ੍ਰੰਥੀ, ਗੁਰੂ ਘਰ ਦੇ ਗ੍ਰੰਥੀ ਇਹੋ ਜਿਹੇ ਕੰਮ ਕਰਦੇ ਸੋਭਦੇ ਆ? ਇਹਦੇ ਮੁਤਾਬਕ ਉਸ ਜੋਬ ਦੇ ਵਿੱਚ ਇਹਨੂੰ ਉਨੀ ਪੇ ਨਹੀਂ ਮਿਲ ਰਹੀ ਸੀ ਜਿੰਨੀ ਇਹਨੂੰ ਮਿਲਣੀ ਚਾਹੀਦੀ ਹੈ, ਤੇ ਇਹਨੇ ਉਹ ਲੱਛਣਾਂ ਕਰਕੇ ਛੱਡਤੀ ਸੀ। ਤੇ ਹੁਣ ਡਿਊਟੀ ਛੱਡ ਕੇ ਕਿਹੜਾ ਤੂੰ ਬਿਲ ਗੇਟ ਬਣ ਗਿਆ? ਭੋਰਨੀਆਂ ਤਾਂ ਹੁਣ ਵੀ ਤੂੰ ਘੂਸੀਆਂ ਹੀ ਆ। ਨਹੀਂ ਮਤਲਬ ਇਹ ਕਰਨਾ ਕੀ ਚਾਹ ਰਿਹਾ? ਇਹਦੇ ਬਲੌਗ ਦੇਖੋ, ਕੀ ਦੇਖੀਏ ਬਲੌਗ 'ਚ? ਆਹ ਘੂਸਾ ਪੁਣਾ। ਗੁਰੂਆਂ ਦੇ ਸਿੱਖ ਨਾ ਬਿਨਾਂ ਰੋਟੀ ਤੋਂ ਵੀ ਰਹਿ ਕੇ ਗੁਰੂ ਦਾ ਸ਼ੁਕਰਾਨਾ ਕਰਦੇ ਸੀ, ਤੇ ਤੁਸੀਂ ਸਾਲਿਓ ਚਵਲ ਪੁਣੋ ਆਪਦੀ ਕਮਿਊਨਿਟੀ ਨੂੰ ਬਦਨਾਮ ਕਰਨ ਤੇ ਹੋ ਗਏ ਹੋ ਯਾਰ। ਅਕਲਾਂ ਬਾਝੋਂ ਖੂਹ ਖਾਲੀ। ਕਿਸੇ ਨੇ ਨਾ ਇਹਨਾਂ ਵਰਗਿਆਂ ਨੂੰ ਦੇਖ ਕੇ ਹੀ ਕਿਹਾ ਸੀ। ਮੈਨੂੰ ਤਾਂ ਵੈਸੇ ਵੀ ਇਹ ਲੱਗਦਾ ਨਹੀਂ ਵੀ ਇਹ ਗ੍ਰੰਥੀ ਹੋਊਗਾ ਯਾਰ, ਇਹਦੇ ਲੱਛਣ ਹੈਗੇ ਗ੍ਰੰਥੀਆਂ ਵਾਲੇ? ਜਿੱਦਾਂ ਦੀਆਂ ਇਹ ਆਵਾਜ਼ਾਂ ਕੱਢਦਾ, ਇਹ ਤਾਂ ਗੋਪੀ ਨੂੰ ਵੀ ਪਿੱਛੇ ਛੱਡੀ ਜਾਂਦਾ। ਅਖੇ ਬੇਸ਼ਰਮਾਂ ਦੀ ਡੁੱਲ ਗਈ ਡਾਲ, ਅਸੀਂ ਤਾਂ ਜੀ ਭੁੰਜੇ ਬਹਿ ਬਹਿ ਖਾਂਦੇ ਹਾਂ। ਹੈ ਕੋਈ ਸ਼ਰਮ ਯਾਰ? ਸਿਰਾਂ ਤੇ ਦਮਾਲੇ ਬੰਨ੍ਹ ਲੈਣਗੇ ਤੇ ਘੂਸੀਆਂ ਭੋਰਨੀਆਂ ਇਹਨਾਂ ਨੇ ਸਰਲੇਨ ਵਾਲੀਆਂ। ਬੇਸ਼ਰਮ ਨੇ ਇਹੋ ਜਿਹੇ ਲੋਕ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਆ, ਇਹਨਾਂ ਨੂੰ ਫੇਮਸ ਕਰਦੇ ਆ। ਕੀ ਲੋੜ ਹੈ ਇਹਨਾਂ ਨੂੰ ਫੇਮਸ ਕਰਨ ਦੀ?
ਜਿੱਦਣ ਇਹਨੇ ਵੀਡੀਓ ਬਣਾਉਣੀ ਹੁੰਦੀ ਉਦਣ ਮਾੜਾ ਮੋਟਾ ਨਹਾ ਧੋ ਲੈਂਦਾ, ਨਹੀਂ ਇਹ ਬੰਦਾ ਇੱਥੇ ਮੇਰੇ ਕੋਲ ਸਭਾ ਦੇ ਦਿਨਾਂ ਦੇ ਵਿੱਚ ਆਇਆ ਵਾ। ਤੁਸੀਂ ਸੋਚਦੇ ਹੋ ਵੀ ਕਿੰਨੇ ਦਿਨ ਨਹਾਤਾ ਹੋਊਗਾ?
ਬੈਗਨ।
7 ਦਿਨ ਨਹੀਂ ਨਹਾਤਾ, 7 ਦਿਨ। ਸੱਤਵੇਂ ਦਿਨ ਮੇਰੀ ਮਾਂ ਨੇ ਕਿਹਾ, "ਤੂੰ ਬਾਬਾ ਕਾਹਦਾ?" ਕਹਿੰਦੀ, "ਜਦ ਤੂੰ ਨਹਾਉਂਦਾ ਹੀ ਨਹੀਂ ਹੈਗਾ।" ਕਹਿੰਦੇ, "ਫਿਰ ਤੂੰ ਪਾਠ ਵੀ ਕਿਹੜਾ ਕਰਦਾ ਹੋਏਗਾ?" ਕਹਿੰਦਾ, "ਪਾਠ ਤਾਂ ਮੇਰੇ ਅੰਦਰ ਹੀ ਚੱਲੀ ਜਾਂਦਾ।"
ਇਹਨਾਂ ਦੋਨਾਂ ਦਾ ਦੁਨੀਆ ਨਾਲੋਂ ਵੱਖਰਾ ਹੀ ਸੀਨ ਚੱਲ ਰਿਹਾ ਯਾਰ। ਕਦੇ ਤਾਂ ਖੇੜੀ ਵਾਲਾ ਸੱਪ ਕੱਢ ਦਿੰਦਾ ਤੇ ਕਦੇ ਇਹਦੀ ਸੱਸ ਕੱਢ ਦਿੰਦੀ ਆ। ਮਤਲਬ ਕਿ ਦੁਨੀਆ ਦੇ ਕੋਲੇ ਅੱਜ ਦੋ ਹੀ ਟੌਪਿਕ ਰਹਿ ਚੁੱਕੇ ਆ, ਇੱਕ ਖੇੜੀ ਵਾਲੇ ਦਾ ਪੋਡਕਾਸਟ ਸੁਣ ਲਓ ਤੇ ਦੂਜਾ ਉਹਦੀ ਸੱਸ ਦਾ। ਜੇਕਰ ਇਹਨਾਂ ਨੂੰ ਕੋਈ ਮਾੜਾ ਕਹਿੰਦਾ ਤੇ ਲੋਕੀ ਉਹਨਾਂ ਨੂੰ ਹੀ ਗਾਲਾਂ ਕੱਢ ਰਹੇ ਆ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪੋਡਕਾਸਟ ਸੁਣ ਕੇ ਐਦਾਂ ਰਿਐਕਟ ਕਿਉਂ ਕਰਦੇ ਆ ਯਾਰ। ਲੋਕਾਂ ਦਾ ਇੰਨਾ ਕੁ ਜ਼ਿਆਦਾ ਆਵਾ ਊਤ ਗਿਆ ਵੀ ਉਹ ਪੋਡਕਾਸਟ ਸੁਣ ਕੇ ਨਾ ਇਹਦਾ ਐਦਾਂ ਰਿਐਕਟ ਕਰਦੇ ਆ ਵੀ ਜਿੱਦਾਂ ਚੰਦਰਯਾਨ ਇਹਨੇ ਲੈਂਡ ਕਰਵਾਇਆ ਹੋਵੇ। ਦੂਜੀ ਗੱਲ, ਲੋਕ ਨਾ ਇਹਨੂੰ ਜਿਹੜੇ ਸਪੋਰਟ ਕਰ ਰਹੇ ਆ, ਉਹ ਪਤਾ ਕਿਉਂ ਕਰ ਰਹੇ ਆ? ਕਿਉਂਕਿ ਉਹਨਾਂ ਦੀ ਇਹ ਹੱਕ ਦੀ ਗੱਲ ਕਰਦਾ।
ਨਸ਼ੇ ਨੂੰ ਪ੍ਰਮੋਟ ਕਰਦਾ ਤੇ ਉਹਨਾਂ ਨੂੰ ਤਾਂ ਚੰਗਾ ਲੱਗਣਾ ਹੀ ਆ। ਪਰ ਸਾਲਿਓ, ਇਹ ਤਾਂ ਸੋਚ ਲਓ, ਜਿਹੜੇ ਤੋਂ ਇੰਨਾ ਨਸ਼ਾ ਖਾ ਕੇ ਵੀ ਆਪਦੀ ਤੀਵੀਂ ਨਹੀਂ ਸਾਂਭੀ ਗਈ, ਫਿੱਟੇ ਮੂੰਹ ਇਹੋ ਜਿਹੇ ਨਸ਼ੇ ਤੇ, ਤੇ ਫਿੱਟੇ ਮੂੰਹ ਇਹੋ ਜਿਹੇ ਬੰਦੇ ਤੇ। ਉਹ ਸਾਲਿਓ ਹੋਰ ਕੀ ਕਰ ਸਕਦਾ ਆ ਇਹ? ਮੂਸੇ ਵਾਲੇ ਵਾਂਗ ਜਿਹਤੋਂ ਸੰਭੀ ਨਾ ਜਨਾਨੀ, ਉਹ ਵੀ ਮੱਤਾਂ ਦਿੰਦਾ ਮੈਨੂੰ। ਦੁਨੀਆ ਨੂੰ ਇਹ ਮੱਤਾਂ ਦੇਣ ਲੱਗਿਆ ਹੋਇਆ ਆ। ਲੋਕਾਂ ਨੇ ਆਲੇ ਰੱਖੇ ਹੋਏ ਆ, ਇਹਨਾਂ ਦੇ ਘਰਦਿਆਂ ਨੇ ਕੁੱਜਾ ਰੱਖਿਆ ਹੋਇਆ ਆ। ਦੁਨੀਆ ਸੱਜੇ ਨੂੰ ਜਾਂਦੀ ਹੈ, ਖੱਬੇ ਨੂੰ ਜਾਂਦਾ ਆ। ਸਾਲਾ ਇੰਨੇ ਵੀ ਗੱਪ ਕੋਈ ਮਾਰ ਸਕਦਾ ਯਾਰ? ਤੇ ਸਰਕਾਰਾਂ ਨੂੰ ਇਹਦੇ ਪੋਡਕਾਸਟ ਨਹੀਂ ਦਿਖ ਰਹੇ? ਤੇ ਅੰਮ੍ਰਿਤਪਾਲ ਜੇ ਕੋਈ ਚੱਜ ਦੀ ਗੱਲ ਕਰਦਾ ਸੀ, ਉਹਨੂੰ ਜੇਲ੍ਹਾਂ 'ਚ ਸੁੱਟਤਾ, ਤੇ ਇਹਨਾਂ ਨੂੰ ਇਦਾਂ ਛੱਡ ਰੱਖਿਆ ਵੀ ਜਿੱਦਾਂ ਕੋਈ ਚੱਕਰ ਹੀ ਨਹੀਂ ਹੁੰਦਾ। ਤੇ ਇਹ ਹੁਣ ਸ਼ਰੇਆਮ ਨਸ਼ਾ ਪ੍ਰਮੋਟ ਕਰ ਰਿਹਾ, ਉਹ ਨਹੀਂ ਦਿਖ ਰਿਹਾ ਤੁਹਾਨੂੰ? ਆਪਦੀਆਂ ਵੀਡੀਓ ਜ਼ਰੂਰ ਦਿਖ ਗਈਆਂ, ਉਹਨਾਂ ਤੇ FIR ਵੀ ਕਰਤੀਆਂ, ਇਹਨਾਂ ਦਾ ਕੋਈ ਚੱਕਰ ਨਹੀਂ।
ਐਬ ਊਬ ਕੋਈ ਨਾ, ਮੈਂ ਫਿੱਟ ਫਾਟ ਵੇ, ਸੜਕਾਂ ਤੇ ਥਾਰ ਦਾ ਪਵਾਵਾਂ ਰਾਟ ਵੇ, ਵੇ ਗੱਡੀ ਉੱਤੇ ਪਈ ਨਾ ਤੂੰ ਧੂੜ ਝਾੜ ਵੇ, ਨਰਮ ਜਿਹੀ ਜਾਣੀ ਨਾ ਤੂੰ ਮੈਨੂੰ ਸੋਹਣਿਆ।
ਇੱਕ ਆਹ ਭੈਣ ਦਾ ਯਾਰ, ਉਹ ਲੋਕ ਸ਼ਰਮ ਨਾਲ ਮਰ ਜਾਂਦੇ ਆ। ਭੈਣ ਨੇ ਤੁਸੀਂ ਕਿਹੜੀ ਮਿੱਟੀ ਦੇ ਬਣੇ ਵੇ ਹੋ ਜਿਹੜੀ ਤੁਹਾਨੂੰ ਸ਼ਰਮ ਹੀ ਨਹੀਂ ਆ ਰਹੀ? ਸਾਰਾ ਪੰਜਾਬ ਤੁਹਾਨੂੰ ਲਾਹਨਤਾਂ ਪਾਉਂਦਾ, ਸਾਰਾ ਪੰਜਾਬ ਤੁਹਾਡੀ ਮਾਂ ਭੈਣ ਇੱਕ ਕਰਨ ਤੇ ਹੋਇਆ, ਤੁਸੀਂ ਕਾਹ ਤੋਂ ਨਹੀਂ ਟਲਦੇ? ਇੱਕ ਭੈਣ ਦੇ ਯਾਰ ਲੋਕ ਜਿਹੜੇ ਇਹਨਾਂ ਨੂੰ ਆਪਦੀਆਂ ਗੱਡੀਆਂ ਫੜਾ ਦਿੰਦੇ ਆ, ਉੱਪਰੋਂ ਸਾਲਾ ਜੱਟਾਂ ਦੀ ਕਮਿਊਨਿਟੀ ਨੂੰ ਬਦਨਾਮ ਕਰਨ ਤੇ ਹੋਇਆ। ਔਲਖ ਨਾਂ ਇਦਾਂ ਲਿਖ ਰੱਖਿਆ ਭੈਣ ਦੀ ਪੈ ਗਿਆ ਜਿੱਦਾਂ ਜੱਦੀ ਪੁਸ਼ਤੀ ਔਲਖ ਹੋਣ ਇਹਨਾਂ ਦੇ। ਸਾਲੇ ਨੇ ਦੇਣੇ ਪਿਛਵਾੜੇ ਤੇ ਫੀਲਿੰਗਾਂ ਲੈਣੀਆਂ ਇਹਨਾਂ ਨੇ ਗੁੱਗੂ ਗਿੱਲ ਵਾਲੀਆਂ। ਓਏ ਇੱਕ ਇੰਸਟਾਗ੍ਰਾਮ ਬਚਿਆ ਸੀ, ਉਹਦੀ ਕਿਉਂ ਮਾਂ ਭੈਣ ਇੱਕ ਕਰਨ ਤੇ ਹੋਏ ਹੋ? ਸਾਲਾ ਰਾਜਸਥਾਨੀ ਬੱਕਰਾ ਜਾਣਾ ਹੋਵੇ ਤਾਂ। ਇਹੋ ਜਿਹਿਆਂ ਨੂੰ ਤਾਂ ਮੌਤ ਵੀ ਨਹੀਂ ਆਉਂਦੀ। ਭੈਣ ਦੇ ਯਾਰਾਂ ਨੇ ਪੂਰਾ ਇੰਸਟਾਗ੍ਰਾਮ ਤੇ ਜਲੂਸ ਕੱਢ ਰੱਖਿਆ ਇਹਨਾਂ ਨੇ। ਜਿੰਨੀ ਇਹਨਾਂ ਨੇ ਪੰਜਾਬੀ ਕਮਿਊਨਿਟੀ ਬਦਨਾਮ ਕਰ ਰੱਖੀ ਹੈ ਨਾ, ਉਨੀ ਕਿਸੇ ਨੇ ਨਹੀਂ ਕਰੀ। ਚਲੋ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ ਜੀ।